ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਅਗਮ ਬੁਟੀਕ ਤੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਬਾਂਹ ਦਾ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਹਾਂਜੀ, ਇਹ ਡਿਜ਼ਾਈਨ ਆਪਾਂ ਇੱਕ ਕੁੜਤੀ ਦੀ ਕਟਿੰਗ ਤੇ ਸਟਿਚਿੰਗ ਵੀਡੀਓ ਪਾਈ ਸੀਗੀ, ਉਸ ਦੀਆਂ ਬਾਹਾਂ ਤੇ ਬਣਿਆ ਹੋਇਆ ਸੀ। ਇਸ ਡਿਜ਼ਾਈਨ ਦੀ ਆਪਾਂ ਫੁੱਲ ਕਟਿੰਗ ਤੇ ਸਟਿਚਿੰਗ ਵੀਡੀਓ ਲੈ ਕੇ ਆਏ ਹਾਂ ਇਸ ਵੀਡੀਓ ਵਿੱਚ। ਹਾਂਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹਾਂਜੀ, ਪਹਿਲਾਂ ਆਪਾਂ ਬਾਂਹ ਦੀ ਕਟਿੰਗ ਕਰਾਂਗੇ। ਉਸ ਲਈ ਪਹਿਲਾਂ ਆਪਾਂ ਫੋਰ ਫੋਲਡ ਕਰਕੇ ਰੱਖ ਲਿਆ ਤੇ ਆਪਾਂ ਹੁਣ ਬਾਂਹ ਦਾ ਨਿਸ਼ਾਨ ਲਾ ਕੇ ਤੇ ਆਪਾਂ ਹੁਣ ਕਟਿੰਗ ਕਰ ਦਾਂਗੇ। ਆਪਾਂ ਨੂੰ ਜਿੰਨਾ ਵੀ ਅੱਗੋਂ ਮੋਹਰੀ ਚਾਹੀਦੀ ਹੈ ਬਾਂਹ ਦੀ, ਆਪਾਂ ਓਨਾ ਨਿਸ਼ਾਨ ਲਾਵਾਂਗੇ ਤੇ ਦੋ ਇੰਚ ਵੱਧ ਰੱਖਾਂਗੇ। ਉਸ ਤੋਂ ਬਾਅਦ ਆਪਾਂ ਕਟਿੰਗ ਕਰ ਦਾਂਗੇ ਤੇ ਫਿਰ ਆਪਾਂ ਇੱਕ ਸਾਈਡ ਦੇ ਦੋ ਪੱਲੇ ਚੱਕਣੇ ਆ ਤੇ ਆਪਾਂ ਫਰੰਟ ਪੱਲਿਆਂ ਦੀ ਕਾਟ ਪਾ ਲਾਂਗੇ। ਹਾਂਜੀ, ਹੁਣ ਆਪਾਂ ਬਾਂਹ ਦੇ ਜਮਾਂ ਸੈਂਟਰ ਵਿੱਚ ਦੋ ਇੰਚ ਦੀ ਕਾਟ ਪਾਵਾਂਗੇ। ਜੋ ਆਪਾਂ ਡਿਜ਼ਾਈਨ ਬਣਾਉਣਾ, ਉਹਦੇ ਲਈ ਆਪਾਂ ਪਹਿਲਾਂ ਦੋ ਇੰਚ ਦੀ ਕਾਟ ਪਾਵਾਂਗੇ ਜਮਾਂ ਸੈਂਟਰ ਵਿੱਚ। ਹਾਂਜੀ, ਹੁਣ ਆਪਾਂ ਇੱਥੇ ਵਲ ਪਾਉਣੇ ਆ। ਹਾਂਜੀ, ਆਪਾਂ ਹੁਣ ਇਹ ਛੋਟੇ ਛੋਟੇ ਵਲ ਪਾਵਾਂਗੇ। ਹਾਂਜੀ, ਆਪਾਂ ਇਹਨੂੰ ਸਿੱਧਾ ਕਰਕੇ ਤੇ ਜਿਹੜੀ ਉੱਪਰਲੀ ਸਿੱਧੀ ਸਾਈਡ ਹੁੰਦੀ ਆ, ਉਹਦੇ ਆਪਾਂ ਇੱਕ ਸਾਈਡ ਤੋਂ ਵਲ ਪਾਉਣੇ ਸ਼ੁਰੂ ਕਰਾਂਗੇ। ਆਪਾਂ ਇਸ ਤਰ੍ਹਾਂ ਬਿਲਕੁਲ ਛੋਟੇ ਛੋਟੇ ਵਲ ਪਾਉਣੇ ਆ। ਇਹ ਵਲ ਆਪਾਂ ਇੱਕ ਸਾਈਡ ਨੂੰ ਹੀ ਪਾਉਣੇ ਆ। ਹਾਂਜੀ, ਵਲ ਪਾਉਣ ਲੱਗੇ ਧਿਆਨ ਰੱਖਣਾ ਹੈ ਕਿ ਜਿੰਨੀ ਵੀ ਆਪਾਂ ਬਾਂਹ ਦੀ ਮੋਹਰੀ ਰੱਖਣੀ ਹੈ ਤੇ ਉਸੇ ਹਿਸਾਬ ਨਾਲ ਹੀ ਵਲ ਪਾਉਣੇ ਆ ਸਾਰੇ। ਸਾਰੇ ਵਲ ਆਪਾਂ ਇੱਕ ਸਾਈਡ ਨੂੰ ਹੀ ਰੱਖਾਂਗੇ। ਹਾਂਜੀ, ਸਾਰੇ ਵਲ ਹੁਣ ਪੈ ਚੁੱਕੇ ਆ ਤੇ ਕੁਛ ਇਸ ਤਰ੍ਹਾਂ ਦੀ ਲੁੱਕ ਆਊਗੀ। ਹਾਂਜੀ, ਆਪਾਂ ਹੁਣ ਇੱਕ ਫੱਟੀ ਤਿਆਰ ਕਰੀ ਹੈ ਤੇ ਇਸ ਦੇ ਵਿੱਚ ਆਪਾਂ ਫਿਊਜ਼ਿੰਗ ਪੇਪਰ ਨਾਲ ਪੇਸਟਿੰਗ ਕੀਤੀ ਹੋਈ ਹੈ ਤੇ ਪਹਿਲਾਂ ਆਪਾਂ ਇਹਦੇ ਸਾਈਡਾਂ ਤੇ ਸਿਲਾਈ ਲਾ ਲਾਂਗੇ। ਇਹ ਆਪਾਂ ਸਿਲਾਈ ਮੋਟੇ ਟਾਂਕੇ ਨਾਲ ਵੀ ਲਾ ਸਕਦੇ ਹਾਂ। ਜਮਾਂ ਲਾਸਟ ਤੱਕ ਸਿਲਾਈ ਲਾਵਾਂਗੇ। ਸਿਲਾਈ ਲਾਉਣ ਤੋਂ ਬਾਅਦ ਆਪਾਂ ਇਸ ਦਾ ਅੱਧ ਕਰਾਂਗੇ। ਆਪਾਂ ਸੈਂਟਰ ਕਰਕੇ ਤੇ ਆਪਾਂ ਇਸ ਦੇ ਦੋ ਹਿੱਸੇ ਕਰ ਲੈਣੇ ਆ।
ਹਾਂਜੀ, ਇਸ ਤਰ੍ਹਾਂ ਆਪਾਂ ਕਟਿੰਗ ਕਰਨ ਤੋਂ ਬਾਅਦ ਤੇ ਆਪਾਂ ਹੁਣ ਬਾਂਹ ਦੇ ਇੱਕ ਸਾਈਡ ਤੇ ਰੱਖ ਲਾਂਗੇ ਤੇ ਫਿਰ ਆਪਾਂ ਦੇਖਾਂਗੇ ਵੀ ਆਪਾਂ ਕਿੰਨਾ ਕੁ ਕੱਟ ਲਾਵਾਂਗੇ। ਹੁਣ ਇਸ ਤਰ੍ਹਾਂ ਆਪਾਂ ਇੱਕ ਸਾਈਡ ਤੋਂ ਕੱਟ ਲਾ ਲੈਣਾ। ਕੱਟ ਲਾਉਣ ਤੋਂ ਬਾਅਦ ਆਪਾਂ ਜਿਹੜਾ ਦੂਜਾ ਪੀਸ ਹੈ ਉਹਨੂੰ ਵੀ ਉੱਪਰ ਰੱਖ ਕੇ ਤੇ ਆਪਾਂ ਇੱਕ ਸਿਲਾਈ ਲਾਵਾਂਗੇ ਇਸ ਤਰੀਕੇ ਨਾਲ। ਜਿੱਥੇ ਆਪਾਂ ਪਹਿਲਾਂ ਸਿਲਾਈ ਲਾਈ ਸੀ ਉਸੇ ਥਾਂ ਤੇ ਆਪਾਂ ਹੁਣ ਇੱਕ ਸਿਲਾਈ ਲਾਵਾਂਗੇ ਦੂਜੀ ਵੀ। ਕੋਈ ਇਸ ਤਰ੍ਹਾਂ ਸ਼ੇਪ ਆ ਜੂਗੀ ਦੋਨਾਂ ਫੱਟੀਆਂ ਦੀ। ਫਿਰ ਆਪਾਂ ਜਿਹੜਾ ਵੱਧ ਹੋਏਗਾ ਕੱਪੜਾ ਇਹਨੂੰ ਕਟਿੰਗ ਕਰ ਦਾਂਗੇ। ਤੇ ਹੁਣ ਆਪਾਂ ਬਾਂਹ ਦੇ ਉੱਪਰ ਰੱਖ ਕੇ ਤੇ ਅੱਧਾ ਅੱਧਾ ਇੰਚ ਦੀ ਆਪਾਂ ਸਿਲਾਈ ਲਾਵਾਂਗੇ। ਇਹ ਆਪਾਂ ਸਿੱਧੀ ਸਿਲਾਈ ਲਾਵਾਂਗੇ ਤੇ ਆਪਾਂ ਸੈਂਟਰ 'ਚ ਜਾ ਕੇ ਆਪਾਂ ਸੂਈ ਨੂੰ ਅੰਦਰਲੀ ਸਾਈਡ ਕਰਕੇ ਫਿਰ ਆਪਾਂ ਫੱਟੀ ਨੂੰ ਘੁਮਾਵਾਂਗੇ। ਹਾਂਜੀ, ਇਸ ਤਰ੍ਹਾਂ ਵਲ ਨਹੀਂ ਪੈਂਦਾ। ਤੇ ਫਿਰ ਆਪਾਂ ਦੂਜੇ ਪਾਸੇ ਵੀ ਸਿਲਾਈ ਲਾ ਦਾਂਗੇ। ਹਾਂਜੀ, ਹੁਣ ਜਿਹੜਾ ਇਹ ਵਧਿਆ ਹੋਇਆ ਐਕਸਟਰਾ ਕੱਪੜਾ ਇਹ ਆਪਾਂ ਕਟਿੰਗ ਕਰ ਦਾਂਗੇ ਦੋਨੇ ਪਾਸਿਆਂ ਤੋਂ ਹੀ। ਹਾਂਜੀ, ਹੁਣ ਤੁਸੀਂ ਦੇਖ ਸਕਦੇ ਹੋ ਆਪਣੇ ਕੋਲੇ ਕੁਛ ਇਸ ਤਰ੍ਹਾਂ ਦਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ। ਹਾਂਜੀ, ਇਹ ਬਾਂਹ ਦਾ ਡਿਜ਼ਾਈਨ ਆਪਾਂ ਪਲਾਜ਼ੋ ਸੂਟ ਤੇ, ਫਰੋਕ ਸੂਟ ਤੇ, ਆਪਾਂ ਸਿੰਪਲ ਸੂਟ ਕਿਤੇ ਵੀ ਬਣਾ ਸਕਦੇ ਹਾਂ। ਤੇ ਹਾਂਜੀ, ਕਿਵੇਂ ਲੱਗਿਆ ਤੁਹਾਨੂੰ ਇਹ ਡਿਜ਼ਾਈਨ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।